ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਮਿਤੀ 26/4/25 ਨੂੰ ਤਕਰੀਬਨ ਸ਼ਾਮ ਦੇ ਪੌਣੇ 5 ਵਜੇ ਦੇ ਕਰੀਬ ਜਿਹੜੇ ਆਪਣੇ ਸ਼ਹੀਦ ਬਲਵਿੰਦਰ ਸਿੰਘ ਕਮਰੇਡ ਹੈ ਉਹਨਾਂ ਦੇ ਮੁੰਡਾ ਗਗਨਦੀਪ ਉਸਤੇ ਇੱਕ ਜਾਨਲੇਵਾ ਹਮਲੇ ਹੋਣ ਦੀ ਇਨਫੋਰਮੇਸ਼ਨ ਆਈ ਸੀਗੀ ਜਿਹਦੇ ਤਹਿਤ ਥਾਣੇ ਬਕੀਵੰਦ ਦੀ ਪੁਲਿਸ ਨੇ 48/25 ਜਿਹੜਾ ਮੁਕੱਦਮਾ ਰਜਿਸਟਰ ਕੀਤਾ ਸੀਗਾ ਥਾਣੇ ਬਕੀਵੰਦ ਉਦੀ ਦੇ ਕੰਮ ਕਰਦੇ ਹੋਏ ਸਾਡੇ ਥਾਣੇ ਵਿਕੀਵਿੰਡ ਦੀ ਟੀਮ ਨੇ ਸੀਆਈ ਦੀ ਟੀਮ ਨੇ ਬੜੀ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਜਿਹੜਾ ਉਹਦੇ ਵਿੱਚ ਮੁੱਖ ਦੋਸ਼ੀ ਸੀਗਾ ਤੇ ਉਹਦੇ ਜਿਹੜੇ ਦੋ ਹੋਰ ਸਾਥੀ ਸੀਗੇ ਉਹਨਾਂ ਨੂੰ ਆਈਡੈਂਟੀਫਾਈ ਕਰਨ ਚ ਸਫਲਤਾ ਹਾਸਿਲ ਕੀਤੀ ਤੇ ਜਿਹੜੇ ਇਹਦੇ ਵਿੱਚ ਮੇਨ ਸ਼ੂਟਰ ਸੀਗਾ ਜਿਹਦਾ ਨਾਮ ਰਾਜਵੀਰ ਸਿੰਘ ਉਰਫ ਰਾਜਾ ਜਿਹੜਾ ਕਿ ਵਿਕੀਵਿੰਡ ਦਾ ਹੀ ਰਹਿਣ ਵਾਲਾ ਹੈ ਉਹਨੂੰ ਸਮੇਤ ਜਿਹੜਾ ਅਸਲਾ ਨਾਜਾਇਜ਼ 30 ਬੋਰ ਦਾ ਪਿਸਤਲ ਸੀਗਾ ਉਹਦੇ ਸਮੇਤ ਉਹਨੂੰ ਗ੍ਰਿਫਤਾਰ ਕੀਤਾ ਹੈ ਇਹਦੇ ਵਿੱਚ ਗੱਲ ਇਹ ਨਿਕਲ ਕੇ ਆਈ ਹੈ ਕਿ ਭਈ ਇਹਨਾਂ ਦਾ ਜਿਹੜਾ ਆਪਸੀ ਪਹਿਲੇ ਪਹਿਲਾਂ ਦੋਸਤੀ ਵੀ ਸੀਗੀ ਇਹ ਮੁੜ ਕੇ ਇਹਨਾਂ ਦੇ ਕਿਸੇ ਗੱਲ ਨੂੰ ਲੈ ਕੇ ਅਨਬੰਦ ਹੋ ਗਈ ਤੇ ਇਹ ਇਹਨਾਂ ਦੀ ਦੁਸ਼ਮਣੀ ਆਪਸ ਵਿੱਚ ਹੋ ਗਈ ਸੀ। ਉਸੇ ਵਜ੍ਹਾ ਰੰਜਿਸ਼ ਦੇ ਤਹਿਤ ਇਹਨੇ ਉਹਨੂੰ ਉੱਥੇ ਧੱਕ ਕੇ ਤੇ ਇਹ ਜਿਹੜੀ ਗੱਡੀ ਤੇ ਜਿਹੜੀ ਫਾਇਰ ਕੀਤਾ ਸੀਗਾ। ਜਿਹੜਾ ਇਹ ਦੋਸ਼ੀ ਹੈ ਇਸ ਤੇ ਪਹਿਲਾਂ ਵੀ 12/25 ਇਸ ਸਾਲ ਦਾ ਇੱਕ ਮੁਕੱਦਮਾ ਦਰਜਾ ਥਾਣੇ ਬਕੀਵੰਡੀ ਉਹ ਵੀ 307 ਆਮ ਸਰਪ ਦਾ ਪਰਚਾ ਦਰਜ ਹੈ। ਉਹਦੇ ਉਹਦੇ ਵਿੱਚ ਵੀ ਲੋੜਿੰਦਾ ਸੀਗਾ ਤੇ ਉਹਦੇ ਵਿੱਚ ਵੀ ਗ੍ਰਿਫਤਾਰੀ ਭਾਈ ਪਾਈ ਜਾਵੇਗੀ। ਦੂਜਾ ਇਹ ਜਿਹੜੇ ਬੰਦੇ ਬਾਕੀ ਬਾਕੀ ਦੋ ਦੀ ਪਛਾਣ ਹੋ ਗਈ ਹੈ ਜੀ ਉਹਨਾਂ ਦੇ ਮਗਰ ਅਸੀਂ ਲੱਗੇ ਹੋਏ ਹਾਂ ਫਿਲਹਾਲ ਜਿਹੜੇ ਤਫਤੀਸ਼ ਦੇ ਚੱਕਰ ਤੋਂ ਨਾ ਦੱਸ ਨਹੀਂ ਸਕਦੇ ਤੇ ਗ੍ਰਿਫਤਾਰ ਕਰਕੇ ਉਹਨਾਂ ਦਾ ਵੀ ਤੁਹਾਡੇ ਨਾਲ ਵਕਤ ਤੋਰ ਦੇ ਪ੍ਰੈਸ ਨੋਟ ਜਿਹੜਾ ਸਾਂਝਾ ਕੀਤਾ ਜਾਵੇਗਾ ਸਰ ਸਿਰਫ ਆਪਣੀ ਇਹਨਾਂ ਦੀ ਆਪਣੀ ਰੰਜਿਸ਼ ਕਰਕੇ ਇਹਨਾਂ ਕੋਲੀ ਹਾਂਜੀ ਸਿਰਫ ਸਿਰਫ ਰੰਜਿਸ਼ ਕਰਕੇ ਹੀ ਸੀਗਾ ਜੀ ਇਹਦੇ ਵਿੱਚ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਐਂਗਲ ਜਿਹੜਾ ਕਹਿ ਲਈਏ ਕੋਈ ਗੈਂਗਸਟਰ ਐਂਗਲ ਜਾਂ ਉਸ ਤਰੀਕੇ ਦੀ ਕੋਈ ਵੀ ਗੱਲਬਾਤ ਨਹੀਂ ਸੀਗੀ ਇੱਕ ਨਿੱਜੀ ਨਿੱਜੀ ਤੌਰ ਤੇ ਇਹਨਾਂ ਦੀ ਦੁਸ਼ਮਣੀ ਹੋਣ ਕਰਕੇ ਵਾਰਦਾਤ ਨੂੰ ਜਾਂ ਦਿੱਤਾ ਗਿਆ ਸੀ ਠੀਕ ਹੈ ਪਰ ਬਾਹਰ ਕਿਉਂ ਇਸ ਗੱਲ ਨੂੰ ਮਿਲਿ ਟੈਂਸਿਓਨ ਆਜੀ ਵੇਖੋ ਜੀ ਜਦੋਂ ਪਹਿਲਾਂ ਉਹਨਾਂ ਨੂੰ ਨਹੀਂ ਪਤਾ ਸੀਗਾ ਉਦੋਂ ਉਹਨਾਂ ਨੂੰ ਲੱਗਦਾ ਹੋਣਾ ਹੈ ਕਿ ਬਈ ਕੋਈ ਹੋਰ ਐਂਗਲ ਨਾ ਹੋਵੇ ਬਟ ਜਿਹੜੀ ਇਹ ਦੋਸ਼ੀ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਗੱਲ ਸਾਹਮਣੇ ਇਹੀ ਆਈ ਹੈ ਕਿ ਬਈ ਪੁਰਾਣੀ ਰੰਜਿਸ਼ ਹੋਣ ਕਰਕੇ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਐਂਗਲ ਦੇ ਵਿੱਚ ਨਹੀਂ ਨਿਕਲ ਪਿਆ ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ ਇੰਡੀਅਨ ਟੀਵੀ ਨਿਊਜ਼ ਪੰਜਾਬ